ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Kheti Gyan ਚੈਨਲ ਤੇ। ਸੋ ਇਸ ਵੀਡੀਓ ਦੇ ਵਿੱਚ ਆਪਾਂ ਪੰਜਾਬ ਸਰਕਾਰ ਦੀ ਪੰਜਾਬ ਦੇ ਕਈ ਬਲਾਕਾਂ ਦੇ ਲਈ ਆਈ ਯੋਜਨਾ, ਜੋ PM ਯਾਨੀ ਕਿ ਪ੍ਰਧਾਨ ਮੰਤਰੀ ਕੁਸੁਮ ਸਕੀਮ ਦੇ ਕੰਪੋਨੈਂਟ B ਦੇ ਅਧੀਨ ਸੋਲਰ ਪੰਪ ਜੋ ਪੰਜਾਬ ਦੇ ਵਿੱਚ ਲੱਗਣੇ ਹਨ, ਉਸ ਦੇ ਅਧੀਨ 20,000 ਸੋਲਰ ਪੰਪ ਜਿਹੜੇ ਮੋਨੋ ਬਲਾਕ ਅਤੇ ਸਬਮਰਸੀਬਲ, ਜਿਨ੍ਹਾਂ ਦੇ ਵਿੱਚ ਸਬਸਿਡੀ ਤਹਿਤ ਸੋਲਰ ਪੰਪ ਲਗਾਏ ਜਾਣਗੇ, ਜੋ ਆਮ ਸ਼੍ਰੇਣੀਆਂ ਦੇ ਲਈ 60% ਸਬਸਿਡੀ ਅਤੇ ਅਨੁਸੂਚਿਤ ਜਾਤੀਆਂ ਦੇ ਲਈ 80% ਸਬਸਿਡੀ ਤੇ ਇਹ ਪੰਪ ਲਗਾਏ ਜਾਣੇ ਆ। ਸੋ ਕੁੱਲ 20,000 ਜਿਹੜੇ ਆ ਸੋਲਰ ਪੰਪ ਪੰਜਾਬ ਦੇ ਵਿੱਚ ਲੱਗਣੇ ਆ। ਸੋ ਇਹਨਾਂ ਨੂੰ ਅਪਲਾਈ ਕਰਨ ਦੀ ਜਿਹੜੀ ਮਿਤੀ ਹੈ ਉਹ 9 ਤਰੀਕ ਤੋਂ ਸ਼ੁਰੂ ਹੋ ਚੁੱਕੀ ਹੈ ਤੇ 30 ਸਤੰਬਰ ਤੱਕ ਜਿਹੜੇ ਆ ਇਹ ਪੰਪ ਅਪਲਾਈ ਕੀਤੇ ਜਾਣਗੇ। ਸੋ ਜਿਹੜੇ ਇਹਦੇ ਵਿੱਚ ਬਲੋਕ ਦੋ ਕੈਟਾਗਰੀਆਂ ਦੇ ਵਿੱਚ ਡਿਵਾਈਡ ਕੀਤੇ ਗਏ ਆ, 12 ਬਲੋਕ ਜਿਹੜੇ ਆ ਉਹ ਸੇਫ ਜ਼ੋਨ ਦੇ ਵਿੱਚ ਆ ਤੇ ਬਾਕੀ ਦੇ ਬਲੋਕ ਜਿਹੜੇ ਆ ਉਹ 12 ਜ਼ਿਲ੍ਹੇ ਜਿਹੜੇ ਆ ਉਹ ਸੇਫ ਜ਼ੋਨ ਦੇ ਵਿੱਚ ਆ ਤੇ ਬਾਕੀ ਜ਼ਿਲ੍ਹੇ ਡਾਰਕ ਜ਼ੋਨ ਦੇ ਵਿੱਚ ਆ। ਸੋ ਜਿਹੜੇ ਸੇਫ ਜ਼ੋਨ ਦੇ ਜ਼ਿਲ੍ਹੇ ਆ ਉਹ ਬਠਿੰਡਾ, ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਸ਼ਹੀਦ ਭਗਤ ਸਿੰਘ ਨਗਰ, ਰੋਪੜ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮਾਨਸਾ ਤੇ ਪਟਿਆਲਾ। ਸੋ ਇਹਨਾਂ ਦੇ ਬਲੋਕ ਜਿਹੜੇ ਆ ਉਹ ਤੁਸੀਂ ਵੀਡੀਓ ਦੇ ਵਿੱਚ ਜਿਹੜੇ ਉਹ ਦੇਖ ਸਕਦੇ ਹੋ ਕਿ ਤੁਹਾਡੇ ਬਲੋਕ ਦੇ ਵਿੱਚ ਇਹ ਸਹੂਲਤ ਉਪਲਬਧ ਹੈ ਜਾਂ ਨਹੀਂ। ਸੋ ਉਸ ਅਨੁਸਾਰ ਤੁਸੀਂ ਅਪਲਾਈ ਕਰ ਸਕਦੇ ਹੋ। ਪਰ ਇਸ ਦੇ ਲਈ ਕੁਝ ਯੋਗਤਾਵਾਂ ਜ਼ਰੂਰ ਨੇ, ਕਿਉਂਕਿ ਜਿਹੜਾ ਵੀ ਕਿਸਾਨ ਹੈ ਉਸ ਦਾ ਪਹਿਲਾਂ ਕੋਈ ਸੋਲਰ ਪੰਪ ਜਿਹੜਾ ਕਿਸੇ ਵੀ ਸਰਕਾਰੀ ਸਕੀਮ ਦੇ ਤਹਿਤ ਨਹੀਂ ਲੱਗਿਆ ਹੋਣਾ ਚਾਹੀਦਾ ਅਤੇ ਨਾ ਹੀ ਉਸ ਕਿਸਾਨ ਦੇ ਨਾਮ 'ਤੇ ਜਿਹੜਾ ਹੈਗਾ ਉਹ ਬਿਜਲੀ ਵਾਲਾ ਮੋਟਰ ਕਨੈਕਸ਼ਨ ਖੇਤ ਦੇ ਵਿੱਚ ਹੋਣਾ ਚਾਹੀਦਾ। ਸੋ ਉਹ ਕਿਸਾਨ ਜਿਹੜੇ ਆ ਉਹ ਡੀਜ਼ਲ ਪੰਪਾਂ ਦੀ ਜਾਂ ਤਾਂ ਵਰਤੋਂ ਕਰਦੇ ਹੋਣ ਜਾਂ ਸਿੰਚਾਈ ਲਈ ਡੀਜ਼ਲ ਪੰਪਾਂ ਦੀ ਵਰਤੋਂ ਕਰਦੇ ਹੋਣ ਜਾਂ ਫਿਰ ਤਲਾਬਾਂ ਡਿੱਗੀਆਂ ਦੇ ਵਿੱਚੋਂ ਜਿਹੜਾ ਪਾਣੀ ਚੱਕਣ ਲਈ ਡੀਜ਼ਲ ਪੰਪ ਦੀ ਵਰਤੋਂ ਕਰਦੇ ਹੋਣ। ਸੋ ਜਾਂ ਫਿਰ ਨਵੇਂ ਕਿਸਾਨ ਹੈ ਜੋ ਨਵਾਂ ਬੋਰ ਕਰਨਾ ਚਾਹੁੰਦੇ ਆ, ਉਹ ਵੀ ਇਸ ਸਕੀਮ ਦਾ ਲਾਭ ਲੈ ਸਕਦੇ ਆ। ਪਰ ਜਿਹੜੇ ਡਾਰਕ ਜ਼ੋਨ ਦੇ ਵਿੱਚ ਜ਼ਿਲ੍ਹੇ ਆ, ਜਿਹੜੇ ਆਪਾਂ 12 ਜ਼ਿਲ੍ਹੇ ਪਹਿਲਾਂ ਵੀਡੀਓ ਦੇ ਵਿੱਚ ਬੋਲੇ ਆ, ਉਸ ਤੋਂ ਇਲਾਵਾ ਜਿਹੜੇ ਜ਼ਿਲ੍ਹੇ ਆ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਨਵਾਂ ਬੋਰ ਕਰਨ ਦੀ ਜਿਹੜੀ ਇਜਾਜ਼ਤ ਨਹੀਂ ਹੈ, ਕਿਉਂਕਿ ਉਹ ਜਿਹੜੇ ਜ਼ਿਲ੍ਹੇ ਆ ਉਹ ਡਾਰਕ ਜ਼ੋਨ ਦੇ ਵਿੱਚ ਆ। ਉਹਨਾਂ ਦੇ ਵਿੱਚ ਤੁਸੀਂ ਪੁਰਾਣੇ ਬੋਰ 'ਤੇ ਹੀ ਜਿਹੜਾ ਹੈ ਉਹ ਸੋਲਰ ਪੰਪ ਦੇ ਵਿੱਚ ਉਹਨੂੰ ਕਨਵਰਟ ਕਰਵਾ ਸਕਦੇ ਹੋ। ਪਰ ਸ਼ਰਤਾਂ ਬਾਕੀ ਦੀਆਂ ਜਿਹੜੀਆਂ ਉਹ ਇਹੀ ਰਹਿਣਗੀਆਂ। ਸੋ ਜਿਹੜੀ ਇਹਦੀ ਆਪਾਂ ਪੇਮੈਂਟ ਦੀ ਗੱਲ ਕਰੀਏ, ਉਹ ਪੇਮੈਂਟ ਜਿਹੜੀ ਹੈਗੀ ਹੈ ਉਹ ਤੁਸੀਂ ਨੈੱਟ ਬੈਂਕਿੰਗ, ਡੈਬਿਟ ਕਾਰਡ ਜਾਂ ਕ੍ਰੈਡਿਟ ਕਾਰਡ ਜਾਂ ਫਿਰ RTGS ਰਾਹੀਂ ਟ੍ਰਾਂਸਫਰ ਕਰਾ ਕੇ ਜਿਹੜੀ ਆ ਉਹ ਭਰ ਸਕਦੇ ਹੋ ਅਤੇ ਇਹ ਔਨਲਾਈਨ ਭਰੀ ਜਾਊਗੀ ਤੁਹਾਡੀ ਜਿਹੜੀ ਹੈ ਪੇਮੈਂਟ ਹੈ ਅਤੇ ਅਪਲਾਈ ਕਰਨ ਦੇ ਵੇਲੇ ਹੀ, ਮਤਲਬ ਕਿ ਪੰਪ ਲੱਗਣ ਤੋਂ ਪਹਿਲਾਂ ਜਿਹੜੀ ਇਹਦੀ ਪੇਮੈਂਟ ਹੈ ਉਹ ਹੋ ਜਾਣੀ ਹੈ। ਅਤੇ ਇਸ ਦੇ ਵਿੱਚ ਜਿਹੜੇ ਹੈਗੇ ਆ ਚਾਰ ਤਰ੍ਹਾਂ ਦੇ ਪੰਪ ਲੱਗਣੇ ਆ, 3 ਹੋਰਸ ਪਾਵਰ ਦਾ, 5 ਹੋਰਸ ਪਾਵਰ ਦਾ, 7.5 ਅਤੇ 10 ਹੋਰਸ ਪਾਵਰ ਦਾ। ਸੋ ਜਿਹੜੀ ਆਮ ਕਿਸਾਨਾਂ ਦੇ ਲਈ ਜਿਹੜੀ ਹੈਗੀ ਹੈ, ਜਨਰਲ ਵਰਗ ਦੇ ਕਿਸਾਨਾਂ ਦੇ ਲਈ ਸਬਸਿਡੀ ਹੈ ਉਹ ਘੱਟ ਹੈ ਅਤੇ ਅਨੁਸੂਚਿਤ ਜਾਤੀ ਲਈ ਸਬਸਿਡੀ ਜ਼ਿਆਦਾ ਹੈ। ਆਮ ਸ਼੍ਰੇਣੀ ਲਈ 60% ਸਬਸਿਡੀ ਹੈ ਅਤੇ ਅਨੁਸੂਚਿਤ ਜਾਤੀ ਲਈ 80% ਸਬਸਿਡੀ ਹੈ। ਸੋ 3 ਹੋਰਸ ਪਾਵਰ ਦੀ ਜਿਹੜੀ ਹੈਗੀ ਆ, ਤੁਸੀਂ ਜੇਕਰ ਮੋਟਰ ਲਵਾਉਣੀ ਹੈ ਮੋਨੋ ਬਲੋਕ ਵਾਲੀ, ਤਾਂ ਉਸ ਦੇ ਵਿੱਚ ਜਨਰਲ ਸ਼੍ਰੇਣੀ ਦੇ ਕਿਸਾਨਾਂ ਨੂੰ 89,388 ਰੁਪਏ ਦੇਣੇ ਪੈਣਗੇ ਅਤੇ ਅਨੁਸੂਚਿਤ ਜਾਤੀ ਵਾਲੇ ਕਿਸਾਨਾਂ ਨੂੰ 51,284। ਅਤੇ ਸਮਰਸੀਬਲ ਦੇ ਲਈ ਜਿਹੜਾ ਹੈਗਾ ਉਹ 95,000 ਆਮ ਸ਼੍ਰੇਣੀ ਲਈ ਹੈ ਅਤੇ ਅਨੁਸੂਚਿਤ ਜਾਤੀ ਲਈ 56,000 ਹੈ। ਇਸ ਤਰ੍ਹਾਂ ਬਾਕੀ ਦੇ ਹੋਰਸ ਪਾਵਰਾਂ ਲਈ ਜਿਹੜੀਆਂ ਕੀਮਤਾਂ ਉਹ ਵੀ ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ ਅਤੇ ਜਿਹੜੀ ਵੀ ਤੁਸੀਂ ਜਿਹੜੀ ਹੈ ਸੋਲਰ ਪੰਪ ਲਵਾਉਣੀ ਹੈ, ਉਸ ਦੇ ਹਿਸਾਬ ਨਾਲ ਜਿਹੜਾ ਹੈ ਉਹ ਆਪਣੇ ਲਈ ਜਿਹੜੀ ਕੀਮਤ ਹੈ ਉਹ ਤੁਸੀਂ ਦੇਖ ਸਕਦੇ ਹੋ। ਜੇਕਰ ਲੋੜੀਂਦੀ ਜਗ੍ਹਾ ਦੀ ਗੱਲ ਕਰੀਏ ਤਾਂ 3 ਹੋਰਸ ਪਾਵਰ ਦੇ ਲਈ ਜਿਹੜਾ ਹੈਗਾ 300 ਸਕੁਏਅਰ ਫੁੱਟ ਏਰੀਆ ਜਿਹੜਾ ਹੈਗਾ ਉਹ ਜ਼ਰੂਰ ਹੋਣਾ ਚਾਹੀਦਾ ਹੈ ਅਤੇ ਜ਼ਮੀਨ ਜਿਹੜੀ ਹੈ ਉਹ 1 ਏਕੜ ਕਿਸਾਨ ਦੇ ਨਾਮ 'ਤੇ ਜ਼ਰੂਰ ਹੋਣੀ ਚਾਹੀਦੀ ਹੈ। ਅਤੇ 5 ਹੋਰਸ ਪਾਵਰ ਦੀ ਮੋਟਰ ਲਵਾਉਣੀ ਹੋਵੇ ਤਾਂ ਤੁਹਾਡਾ ਜਿਹੜਾ 500 ਸਕੁਏਅਰ ਫੁੱਟ ਏਰੀਆ ਜਿਹੜਾ ਉਹ ਪੈਨਲਸ ਲੱਗਣ ਦੇ ਲਈ ਚਾਹੀਦਾ ਅਤੇ 2 ਏਕੜ ਜਿਹੜੀ ਹੈ ਜ਼ਮੀਨ ਜ਼ਰੂਰ ਨਾਮ ਹੋਣੀ ਚਾਹੀਦੀ ਹੈ ਕਿਸਾਨ ਦੇ। 7.5 ਵਾਲੀ ਮੋਟਰ ਦੇ ਲਈ 750 ਜਿਹੜਾ ਸਕੁਏਅਰ ਫੁੱਟ ਏਰੀਆ ਚਾਹੀਦਾ ਅਤੇ 5 ਏਕੜ ਜ਼ਮੀਨ ਜਿਹੜੀ ਹੈ ਉਹ ਕਿਸਾਨ ਦੇ ਨਾਂ 'ਤੇ ਹੋਣੀ ਚਾਹੀਦੀ ਹੈ। ਅਤੇ 10 ਹੋਰਸ ਪਾਵਰ ਵਾਲੀ ਮੋਟਰ ਦੇ ਲਈ ਜਿਹੜਾ ਤੁਹਾਨੂੰ 1000 ਸਕੁਏਅਰ ਫੁੱਟ ਏਰੀਆ ਚਾਹੀਦਾ ਹੈ ਆਪਣਾ ਪੈਨਲਸ ਦੇ ਲਈ ਅਤੇ 7 ਏਕੜ ਜ਼ਮੀਨ ਜਿਹੜੀ ਆ ਉਹ ਕਿਸਾਨ ਦੇ ਨਾਮ ਹੋਣੀ ਚਾਹੀਦੀ ਹੈ। ਸੋ ਕੀਮਤ ਬਾਰੇ ਆਪਾਂ ਪਹਿਲਾਂ ਹੀ ਗੱਲ ਕਰ ਲਈ ਹੈ ਅਤੇ ਇਸ ਦੇ ਵਿੱਚ ਜਿਹੜੀ ਅਪਲਾਈ ਕਰਨ ਦੀ ਵੈਬਸਾਈਟ ਹੈ ਉਹ ਆਪਾਂ ਸਕਰੀਨ 'ਤੇ ਜਿਹੜੀ ਤੁਹਾਨੂੰ ਸ਼ੋਅ ਹੋ ਰਹੀ ਹੈ ਅਤੇ ਇਸ ਤੋਂ ਇਲਾਵਾ ਇਹ ਡਿਸਕ੍ਰਿਪਸ਼ਨ ਦੇ ਵਿੱਚ ਵੀ ਮੈਂਸ਼ਨ ਕੀਤੀ ਹੈ। ਸੋ ਤੁਸੀਂ ਇਸ ਵੈਬਸਾਈਟ ਤੋਂ ਜਾ ਕੇ ਜਿਹੜਾ ਇਹ ਕਿਸੇ ਵੀ ਖੁਦ ਵੀ ਅਪਲਾਈ ਕਰ ਸਕਦੇ ਹੋ ਜਾਂ ਕਿਸੇ ਔਨਲਾਈਨ ਕੰਪਿਊਟਰ ਕੈਫੇ ਵਾਲੇ ਤੋਂ ਹੀ ਜਿਹੜਾ ਹੈਗਾ ਪੰਪ ਅਪਲਾਈ ਤੁਸੀਂ ਕਰ ਸਕਦੇ ਹੋ। ਅਤੇ ਇਸ ਦੇ ਵਿੱਚ ਪਹਿਲਾਂ ਆਓ ਦੇ ਤਹਿਤ ਹੀ ਜਿਹੜਾ ਪੰਪ ਦਿੱਤੇ ਜਾਣਗੇ। ਜਿਹੜੀਆਂ 20,000 ਅਰਜ਼ੀਆਂ ਪਹਿਲ ਦੇ ਆਧਾਰ 'ਤੇ ਜਿਹੜੀਆਂ ਉਹ ਪ੍ਰਾਪਤ ਕੀਤੀਆਂ ਜਾਣਗੀਆਂ, ਉਹਨਾਂ ਕਿਸਾਨ ਵੀਰਾਂ ਨੂੰ ਜਿਹੜਾ ਹੈਗਾ ਉਹ ਪੰਪ ਪਹਿਲਾਂ ਦੇ ਦਿੱਤੇ ਜਾਣਗੇ ਅਤੇ ਬਾਕੀ ਜਿਹੜੇ ਕਿਸਾਨ ਹੈ ਉਹਨਾਂ ਦੇ ਪੈਸੇ ਜਿਹੜੇ ਉਹ ਸਰਕਾਰ ਵੱਲੋਂ ਵਾਪਸ ਕਰ ਦਿੱਤੇ ਜਾਣਗੇ। ਸੋ ਜਿਹੜੀ ਵੈਬਸਾਈਟ ਹੈ ਉਹਦਾ ਲਿੰਕ ਵੀ ਜਿਹੜਾ ਹੈਗਾ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕਰ ਦਿਆਂਗੇ। ਅਤੇ ਇਹ ਜਿਹੜੀ PDF ਹੈ, ਜਿਸ ਦੇ ਵਿੱਚ ਸਾਰੇ ਆਪਾਂ ਜਿੰਨੇ ਵੀ ਕੋਈ ਸਵੈ ਘੋਸ਼ਣਾ ਪੱਤਰ ਹੈ ਜਾਂ ਇਸ ਦੇ ਲਈ ਜਿਹੜਾ ਹੈਗਾ ਤੁਹਾਨੂੰ PSPCL ਤੋਂ ਜਿਹੜਾ ਇੱਕ ਪੱਤਰ ਵੀ ਲੈਣਾ ਪੈਂਦਾ ਕਿ ਤੁਹਾਡੇ ਨਾਮ 'ਤੇ ਕੋਈ ਵੀ ਜਿਹੜਾ ਉਹ ਮੋਟਰ ਕਨੈਕਸ਼ਨ ਬਿਜਲੀ ਵਾਲਾ ਨਹੀਂ ਹੈ। ਸੋ ਉਸ ਸੰਬੰਧੀ ਜਿੰਨੇ ਵੀ ਡਾਕੂਮੈਂਟ ਚਾਹੀਦੇ ਆ ਜਾਂ ਜਿੰਨੀਆਂ ਵੀ ਸ਼ਰਤਾਂ ਹੈ, ਉਹ ਸਾਰੀਆਂ ਇਸ PDF ਦੇ ਵਿੱਚ ਪੰਜਾਬੀ ਦੇ ਵਿੱਚ ਬਹੁਤ ਆਸਾਨ ਭਾਸ਼ਾ ਦੇ ਵਿੱਚ ਲਿਖੀਆਂ ਹੋਈਆਂ। ਸੋ ਉਸ ਦਾ ਜਿਹੜਾ ਡਾਊਨਲੋਡ ਕਰਨ ਦਾ ਲਿੰਕ ਹੈ ਉਹ ਵੀ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ। ਸੋ ਤੁਸੀਂ PDF ਵੀ ਡਾਊਨਲੋਡ ਕਰ ਸਕਦੇ ਹੋ ਅਤੇ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਵੈਬਸਾਈਟ ਦਾ ਵੀ ਜਿਹੜਾ ਉਹ ਮੈਂਸ਼ਨ ਕਰ ਦਿਆਂਗੇ, ਉੱਥੋਂ ਤੁਸੀਂ ਜਿਹੜਾ ਜਾ ਕੇ ਅਪਲਾਈ ਵੀ ਕਰ ਸਕਦੇ ਹੋ। ਧੰਨਵਾਦ ਜੀ।